ਨਵਾਂਦੇ ਸਰਕੂਲਰ ਰੋਡ ਵਿਖੇ ਸੜਕੀ ਹਾਸਿਆ ਵਿੱਚ ਇੱਕ ਸਾਲ ਦੌਰਾਨ ਹੀ ਦਰਜਨ ਦੇ ਕਰੀਬ ਕੀਮਤੀ ਲੋਕ ਆਪਣੇ ਜਾਨ ਗਵਾ ਚੁੱਕੇ ਹਨ ਜਿਸ ਦੇ ਬਲਨਾ ਤਾਂ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਧਿਆਨ ਹੈ ਤੇ ਨਾ ਹੀ ਲੋਕਲ ਪ੍ਰਸ਼ਾਸਨ ਦਾ ਜਿਸ ਦੇ ਰੋਸ਼ ਵਜੋਂ ਸੜਕੀ ਹਾਸਿਆ ਵਿੱਚ ਜਾਨ ਗਵਾਉਣ ਵਾਲੇ ਲੋਕਾਂ ਦੇ ਪੀੜਿਤ ਪਰਿਵਾਰ ਅਤੇ ਸਥਾਨਕ ਨਿਵਾਸੀਆਂ ਨੇ ਕੈਂਡਲ ਮਾਰਚ ਕੱਢਿਆ ਆਣਾ ਚੰਦ ਇਹ ਜੀ ਬਹੁਤ ਲੰਬੇ ਸਮੇਂ ਤੋਂ ਸੰਵਾਦ ਗਰੁੱਪ ਵੱਲੋਂ ਤੇ ਹੋਰ ਨਾ ਬਨਵਾਸ ਜਮ ਲੋ ਡਿਮਾਂਡ ਚੱਲ ਰਹੀ ਸੀ ਕਿ ਜਿਹੜੀ ਸਰਕੂਲਰ ਰੋਡ ਹੈ ਆਪਣੀ ਨਾਭੇ ਦੀ ਜਿੱਥੇ ਬਹੁਤ ਜ਼ਿਆਦਾ ਐਕਸੀਡੈਂਟਸ ਹੋ ਰਹੇ ਹਾਂ ਬਿਕਾਜ਼ ਆਫ ਉਸਕਾ ਜਿਹੜੀ ਰੋਡ ਸੈਂਸ ਲੋਕਾਂ ਨੂੰ ਨਹੀਂ ਆ ਉਹਦਾ ਪਤਾ ਜਾਗਰੂਕ ਕਰਨਾ ਹੈ ਕਰਨਾ ਲੇਕਿਨ ਜਿਹੜੀਆਂ ਰਿਸਟ੍ਰਕਸ਼ਨਸ ਸਿਗੀਆਂ ਉਹਨਾਂ ਨੂੰ ਹਟਾ ਕੇ ਅਗਰ ਕਲੀਅਰ ਕੀਤਾ ਜਾਵੇ ਤਾਂ ਕਾਫੀ ਜਾਣਾਂ ਕੀਮਤੀ ਬਚ ਸਕਦੀਆਂ ਉਹਨਾਂ ਨੂੰ ਸ਼ਰਧਾ ਦੇ ਬੋਰਡ ਵੀ ਕਰ ਲਈ ਤੇ ਮਿਸ ਪ੍ਰਕਾਸ਼ ਨੂੰ ਜੁਗਾਇਬ ਦੇ ਦਿੱਤਾ ਇਹ ਕੈਂਡਲ ਮਾਰਚ ਦੀ ਦੂਸਰਾ ਦੇਖਿਆ ਨਾਲ ਕੱਲ ਪ੍ਰਸ਼ਾਸਨ ਹੋਂ ਪਰਾ ਹਟਾਇਆ ਸਰਪੰਚ ਨੂੰ ਖਾਲੀ ਕਰਾਈ ਆ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਕੱਲ੍ਹ ਨੂੰ ਹੀ ਕਿਉਂ ਆਈਏ ਕੱਲ੍ਹ ਦੀ ਬੇਨਤੀ ਹੈ ਕਿ ਕੱਲ੍ਹ ਅਸਰ ਆਉਣਾ ਜੀ ਲੋਕਾਂ ਦਾ ਇਕੱਠੇ ਹੋਣਗੇ ਲੋਕਾਂ ਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਲੋਕ ਇਹਨਾਂ ਨੇ ਰੈਲੀ ਕੱਢਣੀ ਹੈਗੀ ਹੈ ਤਾਂ ਮੈਂ ਕਹਿੰਦਾ ਪ੍ਰਸ਼ਾਸਨ ਅਗਰ ਰੂਟੀਨ ਬਣਾ ਕੇ ਰੱਖੇ ਵਾਲੀ ਤਾਂ ਸਾਨੂੰ ਲੋੜ ਹੀ ਨਹੀਂ ਪੈਣੀ ਰੈਲੀयां ਕੱਢਣ ਦੀ ਆਪਣੇ ਆਪ ਹੀ ਬੋਲਦੇ ਅੱਗੇ ਲੈ ਜਾਓ ਕਿ ਮੰਤਰੀ ਤੁਸੀਂ ਹਾਜ਼ਰ ਹੋਇਆ ਹੈ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਇਹ ਕੈਂਡਲ ਮਾਰਚ ਜੀ ਨਾਪੇ ਦੇ ਲੋਕਾਂ ਨੇ ਜਿਹੜੀਆਂ ਕੇ ਰੀਸੈਂਟਲੀ ਜਿਹੜੇ ਵੀ ਨਵੇਂ ਐਂਟਰੀ ਕੀਤੇ ਰਿਆਂ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਯਾਦ ਦੇ ਵਿੱਚ ਕੈਂਡੀ ਐਂਟ੍ਰੈਂਸ ਤੇ ਮਤਾਚਾ ਕਰ ਦੇਣ ਕਿ ਸਰਕਾਰ ਤੋਂ ਸਾਡੀ ਆ ਸ਼ਮਨਾਂ ਨੇ ਕਿ ਵੀ ਜਿਹੜੀ ਇਹ ਸਤਪੁਰ ਦਾ ਰੋੜ ਹੈ ਕੂਲੀ ਰੋੜ ਬਣਦੀ ਹੈ ਕੂਲੀ ਸੜਕ ਬਣਦੀ ਹੈ ਇਸ ਨੂੰ 14 ਚੌੜਾ ਕੀਤਾ ਗਿਆ ਚੌੜਾ ਕਰਕੇ ਇਹਦੇ ਵਿੱਚਕਾਰ ਡਿਵਾਈਡਰ ਬਣਾਇਆ ਗਿਆ ਵੀ ਜਿੱਥੇ ਜਿੱਥੇ ਚੌਂਕ ਨੇ ਉੱਤੇ ਟ੍ਰੈਫਿਕ ਲਾਈਟਾਂ ਲਾਈਆਂ ਜਾਂਦੀਆਂ ਇਹ ਨਾਪੇ ਦਿਹਾੜੇਦਾਰੇ ਰਿੰਗ ਰੋਡ ਬਣਨੀ ਚਾਹੀਦੀ ਹੈ ਰਿੰਗ ਰੋਡ ਤੋਂ ਇਲਾਵਾ ਜਿੱਥੇ ਜਿੱਥੇ ਇਨਕ੍ਰੋਚਮੈਂਟ ਆ ਜਿਹੜੀ ਆਪਣੀ ਸੜਕ ਤੋਂ ਰੋੜਾ ਹੈ ਤੇ ਅੱਜ ਨਾਲ 10-10 ਫੁੱਟ ਬਾਹਰ ਹੋ ਗਿਆ ਉਹ ਬਰਮ ਦੇ ਉੱਤੇ ਹੀ 10-10 ਫੁੱਟ ਹੈ ਜਿਹੜਾ ਕਲੀਨ ਹੋਣੀ ਚਾਹੀਦੀ ਹੈ ਕਲੀਅਰ ਹੋਣੀ ਚਾਹੀਦੀ ਹੈ ਇਨਕ੍ਰੋਚਮੈਂਟ ਕਿ ਨਾ ਬਹੁਤ ਸਾਹਮਣੇ ਸੂਏ ਦੇ ਨਾਲ-ਨਾਲ ਫਰਮਕੀ ਦੇ ਕੋਕੇ ਤੋਂ ਲੈ ਕੇ ਉੱਥੇ ਮੈਂ ਸਾਡੀ ਸੜਕ ਤੋਂ ਲੈ ਕੇ ਜੇ ਤੱਕ ਜਗਾ ਪਈ ਹੈ ਆਪਾਂ ਦੇਖੋ ਆ ਸ਼ਾਈ ਸਮੰਧ ਅੱਛਾੜੇ ਆ ਇਹਦੇ ਸਾਹਮਣੇ ਜਗਾ ਪਈ ਹੈ ਉਸ ਜਗਾ ਤੋਂ ਤੋਂ ਸੜਕ ਨੂੰ ਹੈ ਜਿਹੜਾ ਚੌੜਾ ਕੀਤਾ ਜਾਵੇ ਚੌੜਾ ਕਰਕੇ ਵਿੱਚ ਡਿਵਾਈਡਰ ਲਗਾਏ ਜਾਂ ਸਪੀਡ ਬ੍ਰੇਕਰ ਔਰ ਟ੍ਰੈਫਿਕ ਲਾਈਟ 깔ਾਈ ਹੈ ਜਾਂ ਤਾਂ ਕਿ ਜਿਹੜੇ ਇਨੋਸੈਂਟ ਡੈਕਸ ਤੋਂ ਮੁੰਡਿਆਂ ਨੂੰ ਉਹਨਾਂ ਨੂੰ ਬਚਾਉ ਹੋਵੇ ਕਿਸ ਤਰ੍ਹਾਂ ਲਗ ਰਿਹਾ ਪ੍ਰਸ਼ਾਸਨ ਕੱਲ ਸੜਕ ਤੇ ਉਤਰਿਆ ਜੀ ਸਾਰਾ ਸਮਾਨ ਕਿਉਂ ਪਬਲਿਕ ਸਾਹ ਦੇ ਰਹੀ ਹੈ ਜੀ ਪਬਲਿਕ ਸਾਹ ਦੇ ਰਹੀ ਹੈ ਜੀ ਪਬਲਿਕ ਦਾ ਪ੍ਰੈਸ਼ਰ ਹੈ ਤਾਂ ਕਿ ਜਿਹੜੀ ਪ੍ਰਸ਼ਾਸਨ ਹੈ ਉਹ ਸਮਾਨ ਚੱਕ ਰਿਹਾ ਜਿਹੜਾ ਜਿਸ ਨਾਲ ਇਨਫੋਰਮੈਂਟਾ ਤੱਕੇ ਨਾਲ ਲਾਉਂਦੇ ਨੇ ਉਹ ਤਾਂ ਢੱਲੇ ਨਾਲ ਪੂਰੇ ਉਹਨਾਂ ਤੇ ਤਾਂ ਜੁਰਮਾਨੇ ਕਰਨ ਦਾ ਪ੍ਰਵਾਨ ਹੈ ਉਹਨਾਂ ਦੇ ਐਫ ਆਈ ਆਰ ਕਰਨ ਦਾ ਪ੍ਰਵਾਨ ਹੈ ਉਹਨਾਂ ਤੋਂ ਤਕੀਦ ਲੈਣਾ ਚੱਕਣਾ ਪਊਗਾ ਇਹਨੇ ਲਾ ਟੋੜਨਾ ਹੈ ਕਿਨੇ ਲਾ ਬ੍ਰੇਕ ਕਰਨਾ ਉਹਦੇ ਵਾਸਤੇ ਤਾਂ ਲਾਉਣਾ ਵਾਸਤੇ ਹੀ ਬਣਿਆ ਹੁੰਦਾ ਹੈ ਸਾਦਾ ਵਾਸਤੇ ਲਾ ਨਹੀਂ ਬਣਿਆ ਹੁੰਦਾ ਉਹਨਾਂ ਤੇ ਉਹਨਾਂ ਨੂੰ ਕੋਈ ਉਹਨਾਂ ਨੇ ਜਿਹੜਾ ਹੈਗਾ ਰੋਸ਼ੀ ਧੱਕਾ ਕਰਿਆ ਜਾਵੇ ਉਹਨਾਂ ਨਾਲ ਸ਼ਕਤੀ ਕਰੀ ਜਾਵੇ ਤਾਂ ਹੀ ਉਹ ਜਿਹੜਾ ਹੈਗਾ ਆਮ ਜਨਤਾ ਨੂੰ ਜਿਉਣ ਦਾ ਹੱਕ ਰਹੂਗਾ ਦੇਖੋ ਜੀ ਜਿਹੜਾ ਅੱਜ ਦਾ ਕੈਂਡਲ ਮਾਰਚ ਹੈ ਇਹ ਸਭ ਤੋਂ ਪਹਿਲਾਂ ਉਹਨਾਂ ਲੀਡਰ ਸਾਹਿਬਾਨ ਤੇ ਇੱਕ ਬਹੁਤ ਵੱਡੀ ਚਪੀੜ ਹੈ ਜਿਹੜੇ ਸਾਡੇ ਸਮਾਜ ਨੂੰ ਸੁਧਾਰਨ ਦੇ ਵਿੱਚ ਸਾਡੀਆਂ ਜਿਹੜੇ ਸੜਕਾਂ ਦਾ ਜਿਹੜਾ ਪੱਧਰ ਹੈ ਸੇਫਟੀ ਦਾ ਪੱਧਰ ਹੈ ਉਹਨੂੰ ਸੁਧਾਰਨ ਦੇ ਵਿੱਚ ਫੇਲ ਹੋਏ ਨੇ ਅੱਜ ਦਾ ਕੈਂਡਲ ਮਾਰਚ ਸਾਰੇ ਨਾਗਰ ਨਿਵਾਸੀਆਂ ਦੀ ਜਿਹੜਾ ਮਿਲ ਕੇ ਕੀਤਾ ਜਾ ਰਿਹਾ ਹੈਗਾ ਕਿਉਂਕਿ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਤਿੰਨ ਬਹੁਮੁਲੀਆਂ ਜਾਨਾਂ ਗਈਆਂ ਸੀ ਜਿਦੇ ਵਿੱਚ 9 ਸਾਲ ਦਾ ਬੱਚਾ ਸੀ ਸਾਡੇ ਜਿਹੜੇ ਲੀਡਰ ਸਾਹਿਬਾਨ ਸੀ ਉਹ ਦੀਵਾਲੀ ਮਨਾਉਣ ਚ ਬਯਸਤ ਸੀਗੇ ਤੇ ਭੋਗਾ ਤੇ ਜਦੋਂ ਜਾਣਾ ਹੁੰਦਾ ਹੈ ਇਹ ਜਾਂ ਉਹਨਾਂ ਨੇ ਫੋਟੋ ਸ਼ੂਟ ਕਰਨਾ ਹੁੰਦਾ ਹੈ ਉਹ ਭੋਗਾ ਦੇ ਜ਼ਰੂਰ ਜਾਂਦੇ ਨੇ ਮੱਥਾ ਟੇਕ ਕੇ ਜ਼ਰੂਰ ਆਉਂਦੇ ਨੇ ਪਰ ਜਿਹੜੀਆਂ ਇੰਨੀਆਂ ਬਹੁਮੁੱਲੀਆਂ ਜਾਂਨਾਂ ਗਈਆਂ ਨੇ ਉਹਨਾਂ ਦੇ ਬਾਰੇ ਉਹਨਾਂ ਦੇ ਕੋਈ ਵਿਚਾਰ ਨਹੀਂ ਜੇ ਗਲਤੀ ਨਾਲ ਕੋਈ ਵਿਚਾਰ ਆਂਦਾ ਵੀ ਹੈਗਾ ਉਹ ਇਹ ਹੁੰਦਾ ਜੀ ਸਰਕਾਰ ਨੇ ਇਹ ਨਹੀਂ ਕੀਤਾ ਉਹ ਨਹੀਂ ਕੀਤਾ ਫਲਾਣਾ ਨਹੀਂ ਕੀਤਾ ਖੁਦ ਉਹ ਸਰਕਾਰਾਂ ਵਿੱਚ ਰਹੇ ਨੇ ਉਹਨਾਂ ਦੀ ਕੋਈ ਵੀ ਅਸੀਂ ਪਾਰਟੀ ਨਹੀਂ ਹੈ ਜਿਹੜੀ ਪੰਜਾਬ ਦੀ ਜਿਹੜੀ ਸੱਤਾ ਵਿੱਚ ਨਾ ਰਹੀ ਹੋਵੇ ਤੇ ਅੱਜ ਕਹਿਣਾ ਕਿ ਇਹ ਨਹੀਂ ਹੋਇਆ ਇਹ ਉਹਨਾਂ ਦੇ ਲਈ ਵੀ ਬੜੀ ਲਾਨਤ ਦੀ ਗੱਲ ਹੈ ਤੇ ਅੱਜ ਤੱਕ ਦੀ ਛੋਟੇ ਜੋ 9 ਸਾਲ ਦਾ ਬੱਚਾ ਸੀਗਾ ਨਿਹਾਨ ਉਦੀ ਜਾਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਕਿਸੇ ਲੀਡਰ ਨੇ ਕੋਈ ਸੋਚੀ ਚੁੱਕੀ ਹੈ ਕਿ ਅਸੀਂ ਨੂੰ ਸੁਧਾਰਨ ਦੀ ਸੜਕ ਨੂੰ ਸੁਧਾਰਨ ਦੀ ਗੱਲ ਕਰਾਂਗੇ ਪ੍ਰਸ਼ਾਸਨ ਨੂੰ ਵੀ ਬਹੁਤ ਵਾਰ ਮੰਗ ਪੱਤਰ ਦਿੱਤੇ ਗਏ ਹਨ ਪਰ ਕੋਈ ਹੱਲ ਨਹੀਂ ਹੋਇਆ ਜੀ ਜਿਹੜਾ ਅੱਜ ਦਾ ਇਕੱਠ ਹੈ ਇਹ ਦਿਖਾਉਂਦਾ ਹੈ ਕਿ ਜਿਹੜੇ ਲੋਕ ਨੇ ਸਰਕੂਲਰ ਰੋਡ ਦੀ ਜਿਹੜੀ ਸੁਧਾਰ ਲਈ ਬਹੁਤ ਤਤਪਰ ਨੇ ਤੇ ਉਹ ਚਾਹੁੰਦੇ ਨੇ ਜਲਦੀ ਹੋ ਜਾਵੇ ਜੇ ਅਸੀਂ ਇੱਕ ਮੰਗ ਪੱਤਰ ਵੀ ਤਿਆਰ ਕਰ ਰਹੇ ਹਾਂ ਅਸੀਂ ਉਹਦਾ ਮੰਗ ਪੱਤਰ ਹੈ ਉਹ ਜਲਦੀ ਹੀ ਦੇਣਾ ਹੈਗਾ ਪ੍ਰਸ਼ਾਸਨ ਨੂੰ ਅਗਰ ਉਸ ਮੰਗ ਪੱਤਰ ਤੇ ਨਹੀਂ ਕਾਰਵਾਈ ਹੋਵੇਗੀ ਤਾਂ ਜਿਹੜਾ ਸਾਰਾ ਨਾਬਾਦ ਸਮਾਜ ਹੈ ਜਿਹੜੇ ਲੋਕ ਨੇ ਸੰਵਾਦ ਗਰੁੱਪ ਹੈ ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਆਈਆਂ ਨੇ ਉਹ ਇੱਕ ਬਹੁਤ ਵੱਡਾ ਸੰਘਰਸ਼ ਵਿੜਨਗੇ ਆ ਇਹ ਇੱਕ ਪੁਕਾਰ ਹੈ ਬਹੁਤ ਵੱਡੀ ਪੁਕਾਰ ਹੈ ਪ੍ਰਸ਼ਾਸਨ ਲਈ ਤੇ ਉਹਨਾਂ ਲੀਡਰ ਸਾਹਿਬਾਨ ਲਈ ਜਿਹੜੇ ਚੁੱਪ ਕਰਕੇ ਬੈਠੇ ਆਨ ਸਿਰਫ ਵੋਟਾਂ ਮੰਗਣ ਦੇ ਵਿੱਚ ਸਬੰਧ ਰੱਖਦੇ ਹਨ ਕਿ ਆਓ ਜੀ ਸਾਡੂ ਵੋਟ ਦਿਓ ਅਸੀਂ ਆਹ ਕਰ ਦਾਂਗੇ ਇੰਨਾ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਇਸ ਖੂਨੀ ਸੜਕ ਤੇ ਕੋਈ ਹੱਲ ਨਾ ਹੋਣਾ ਬਹੁਤ ਵੱਡਾ ਹੈ ਪ੍ਰਸ਼ਾਸਨ ਨੂੰ ਮੰਗ ਹੈ ਕਿ ਡਿਵਾਈਡਰ ਲਗਾਏ ਜਾਣ ਜਿਹੜੇ ਅਨਤ ਕਾਜ ਕਬਜ਼ੇ ਆ ਉਹ ਹਟ ਡਿਵਾਈਡਰ ਲਗਾਈ ਜਾਣ ਪੱਤੀਆਂ ਲਗਾਈਆਂ ਜਾਣ ਅਗਰ ਨਹੀਂ ਹੁੰਦਾ ਤੇ ਇਹ ਚੇਤਾਵਨੀ ਹੈ ਇੱਕ ਮੰਗ ਵੀ ਹੈ ਪੂਰਜੋਰ ਅਪੀਲ ਵੀ ਹੈ ਪ੍ਰਸ਼ਾਸਨ ਦੇ ਲੀਡਰ ਸਾਹਿਬਾਨ ਨੂੰ ਕਿ ਅਸੀਂ ਫਿਰ ਸੰਘਰਸ਼ ਕਰਾਂਗੇ ਤੇ ਜਿਹੜਾ ਇਹਨਾਂ ਵੱਡਾ ਕੱਟ ਹੈ ਜੀ ਇਹ ਉਸ ਸੰਘਰਸ਼ ਦਾ ਪ੍ਰਤੀਕ ਹੈ ਅਤੇ ਦੁੱਖ ਦਾ ਪ੍ਰਤੀਕ ਹੈ ਇਹ ਸਮੇਂ ਜਿਹੜਾ ਕੱਲ ਪ੍ਰਸ਼ਾਸਨ ਜਾਗੇ ਆਏਗਾ ਯਾ ਸਫਾਈ ਕਰਾਈ ਹੋਈ ਹੈ ਜਾਂ ਸੜਕਾਂ ਦੀ ਸਥਿਤੀ ਲਗਵਾਇਆ ਹੋਇਆ ਹੈ ਕਿ ਇਹ ਚ ਦੁਕਾਨਦਾਰ ਕੋਲ ਸਾਥ ਦੇ ਰਹੇ ਨੇ ਜੀ ਦੇਖੋ ਜੀ ਦੁਕਾਨਦਾਰਾਂ ਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਉਹਨਾਂ ਦੇ ਪਰਿਵਾਰਾਂ ਨੇ ਵੀ ਉਸ ਸੜਕ ਤੋਂ ਲੰਘਣਾ ਹੈ ਜਿੱਥੋਂ ਤੱਕ ਦੀ ਕਾਰਵਾਈ ਦੀ ਗੱਲ ਹੈ ਇਹ ਇੱਕ ਆਈਵਾਸ਼ ਸੀਗਾ ਇਹ ਇਸ ਕਾਰਵਾਈ ਨੂੰ ਤਾਂ ਸਾਰਥਕ ਕਾਰਵਾਈ ਮੰਨਿਆ ਜਾਊਗਾ ਜੇ ਇਹ ਲਗਾਤਾਰ ਚਲਦੀ ਰਹੂਗੀ। ਅਗਰ ਇਹ ਕਾਰਵਾਈ ਸਿਰਫ ਅੱਜ ਦੇ ਕੈਂਡਲ ਮਾਰਚ ਨੂੰ ਦੇਖ ਕੇ ਕੀਤੀ ਗਈ ਹੈ ਤਾਂ ਇਹ ਪ੍ਰਸ਼ਾਸਨ ਔਰ ਜਿਹੜੀ ਲੀਡਰਸ਼ਿਪ ਹੈ ਸਾਹਿਬਾਨ ਨੇ ਉਹਨਾਂ ਦੇ ਉੱਪਰ ਹੀ ਸਰ ਜੀ ਰੋਟੀ ਦੇ ਪੁਲਾਂ ਤੋਂ ਲੈ ਕੇ ਰੋਟੀ ਦੇ ਪੁਲਾਂ ਤੋਂ ਲੈ ਕੇ ਬੋਣਾ ਗੇਟ ਦਲਿਤ ਦਿਓ ਮੈਂ ਤਾਂ ਉਹ ਵੀ ਕਿਹਾ ਜੀ ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਅਸੀਂ ਉਹਨਾਂ ਨੂੰ ਇੱਕ ਇੱਕੀ ਸਮਝਾਣਾ ਫਿਰ ਅਸੀਂ ਉਹਨਾਂ ਦੀ ਜਗ੍ਹਾ ਤੇ ਆ ਜਾਈਏ ਫਿਰ ਉਹਨਾਂ ਦੀ ਕੀ ਲੋੜ ਹੈ ਅਸੀਂ ਉਹਨਾਂ ਨੂੰ ਚੁਣ ਕੇ ਭੇਜਦੇ ਹਾਂ ਉਹ ਪੜੇ ਲਿਖੇ ਨੇ ਐਗਜ਼ਾਮ ਦੇ ਕੇ ਕੁਰਸੀਆਂ ਤੇ ਬੈਠੇ ਨੇ ਸਾਡੇ ਲੀਡਰ ਸਾਹਿਬਾਨ ਨੂੰ ਅਸੀਂ ਚੁਣਿਆ ਆਪਣੀ ਆਵਾਜ਼ ਦੇ ਹੀ ਲਈ ਚੁਣਿਆ ਨਾ ਜੀ ਅਸੀਂ ਉਹਨਾਂ ਨੂੰ ਦੱਸਣਾ ਹੈ ਵੀ ਡਿਵਾਈਡਰ ਬਣਾ ਦਿਓ ਇਹ ਬਣਾ ਦਿਓ ਉਹ ਐਕਸਪਰਟ ਨੇ ਜਿਹੋ ਦੱਸਣ ਉਹ ਕੀ ਕਰਨਾ ਹੈਗਾ ਕਿਉਂ ਉਹ ਵੀ ਪਤਾ ਹੈ ਵੀ ਅਸ ਅਸਿਆਂਗੇ ਲਈ ਲੀਗਲ ਚੱਲ ਰਹੇ ਆ ਵੀ ਇਹ ਪ੍ਰਸ਼ਾਸਨ ਦੀ ਲੋੜ ਕਿਉਂ ਪਈ ਹੈ ਕਿ ਵੀ ਦੁਕਾਨਦਾਰ ਆਸੀ ਜਣ ਸਮਝਾਉਂਦੇ ਜੀ ਪ੍ਰਸ਼ਾਸਨ ਸੁਣਦਾ ਪਿਆ ਜੀ ਕਾਰਵਾਈ ਨਹੀਂ ਕਰ ਰਿਹਾ ਅਗਰ ਅਗਰ ਪ੍ਰਸ਼ਾਸਨ ਕਾਰਵਾਈ ਲਗਾਤਾਰ ਕਰੇ ਤਾਂ ਲੋਕ ਵੀ ਸਾਥ ਦੇਣਗੇ ਨਾਪਾ ਦੇ ਬਾਜ਼ਾਰਾਂ ਦੇ ਵਿੱਚ ਵੀ ਦੁਕਾਨਾਂ ਦੁਕਾਨਦਾਰਾਂ ਦਾ ਸਮਾਂ ਨਾ ਆ ਰਿਹਾ ਹੈ ਇਹ ਮੁੱਦਾ ਸਰਕੂਲਰ ਰੋਡ ਨਾਲ ਸੰਬੰਧਿਤ ਹੈ ਕਿਉਂਕਿ ਉਹ ਖੂਨੀ ਰੋਡ ਹੈ ਬਹੁਤ ਤੇਜ਼ ਰਫਤਾਰੀ ਹੁੰਦੀ ਹੈ ਤਾਂ ਮੈਂ ਉਸ ਮੁੱਦੇ ਤੇ ਕੈਂਡੀਟ ਰਾਹੀਂ ਗੱਲ ਕਰ ਰਿਹਾ ਕਿ ਸਰਕੂਲਰ ਰੋਡ ਨੂੰ ਜਿਹੜਾ ਪਹਿਲ ਦੇ ਆਧਾਰ ਤੁਸੀਂ ਨੋ ਕੀ ਦਿੱਤਾ ਹੈ ਸਰਕੂਲਰ ਰੋਡ ਨੂੰ ਖੂਨੀ ਰੋਡ ਕਿਦਾਂ ਜਿਉਣੀ ਅੱਖੇ ਹੁੰਦੀ ਨੇ ਸਮਾਹੀ ਜਗਾ ਰਹੇਗਾ ਜੀ ਲੈ ਕੇ ਕਹਿੰਦਾ ਪਰ ਕੋਈ ਠੀਕ ਹੈ ਕੋ ਪਿਛਲੇ ਲੰਬੇ ਸਮੇਂ ਤੋਂ ਇਸ ਸ਼ਹਿਰ ਦੀ ਕਿ ਇੱਥੇ ਬਾਈਪਾਸ ਬਣਾ ਚਾਹੀਦਾ ਹੈ ਕਾਰਨ ਇਹ ਸੀ ਕਿ ਬਹੁਤ ਹੈਵੀ ਟ੍ਰੈਫਿਕ ਇੱਥੇ ਲੰਘਦਾ ਹੈ ਸ਼ਹਿਰ ਦੇ ਵਿੱਚ ਇਸ ਲਈ ਇਸ ਗਰੂਡਾਇ ਸਰਕੂਲਰ ਰੋਡ ਜਿਹਨੂੰ ਅਸੀਂ ਕਹਿੰਦੇ ਹਾਂ ਇਹਦੀ ਕੈਪੈਸਿਟੀ ਹੈ ਜੀ ਨਹੀਂ ਹੈ ਕਿ ਐਡੇ ਵੱਡੇ ਹੈਵੀ ਵਹੀਕਲ ਲੰਘ ਜਾਣ ਤੇ ਜਦੋਂ ਜਾਰੀ ਹੈ ਤੁਹਾਨੂੰ ਗਵਿੰਦਗੜ੍ਹ ਤੋਂ ਮਾਰਨੇ ਆਪਨੇ ਮੈਂ ਫਰੀਦਕੋਟ ਆਇਆ ਸਾਰੀ ਸਾਰੇ ਸ਼ਹਿਰ ਦੇ ਵਿੱਚੋਂ ਲੰਘਣ ਤੋਂ ਸ਼ਹਿਰ ਦਾ ਆਪਣਾ ਟ੍ਰੈਫਿਕ ਹੈ ਤੇ ਇਹਨਾਂ ਦੇ ਮਾਰਗਾਂ ਤੋਂ ਚਾਰੂ ਹੋਸੇ ਸਾਡੇ ਸ਼ਹਿਰ ਦੇ ਵਿੱਚ ਨੇ ਇਹਦਾ ਟ੍ਰੈਫਿਕ ਕਾਰਨ ਇਹ ਦੇ ਕਰਕੇ ਪਿਛਲੇ ਕੁਝ ਹੀ 10 ਦਿਨ ਲੈ ਲੀਏ ਤਾਂ ਤਿੰਨ ਮੌਤਾਂ ਹੋ ਚੁੱਕੀਆਂ ਨੇ ਸ਼ਹਿਰ ਦੇ ਵਿੱਚ ਜੋ ਇੱਕ 9 ਸਾਲ ਦਾ ਬੱਚਾ ਹੈ ਜੋ ਮੌਤਾਂ ਹੋ ਚੁੱਕੀਆਂ ਨੇ ਤਿੰਨ ਦੇ ਵਿੱਚੋਂ ਦੋ ਆਪਣੇ ਪਰਿਵਾਰਾਂ ਦੀ ਇੱਕ ਨੌਕੀਆ ਸੰਤਾਨਾਂ ਨੇ ਜੋ ਬਹੁਤ ਵੱਡਾ ਭਾਰੀ ਦੁੱਖ ਹੈ ਸ਼ਹਿਰ ਨੂੰ ਉਹਨਾਂ ਪਰਿਵਾਰਾਂ ਨੂੰ ਤੋਂ ਇਹ ਦੁੱਖ ਨੂੰ ਅਸੀਂ ਦੇਖਦੇ ਹੋਏ ਪ੍ਰਸ਼ਾਸਨ ਜਿਹੜਾ ਸੁੱਕਾ ਹੋਇਆ ਉਹਨੂੰ ਜਗਾਉਣ ਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਅੱਜ ਜਿਹੜੇ ਮਾਰ ਰਹੇ ਆ ਇਹ ਜਿੱਥੇ ਨਾ ਸਿਰਫ ਇੱਕ ਸ਼ਰਧਾਂਜਲੀ ਹੋਏਗੀ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਉਹਨਾਂ ਬੱਚਿਆਂ ਨੂੰ ਉਹਨਾਂ ਔਰਤਾਂ ਨੂੰ ਉਹਨਾਂ ਦੁਕਾਨ ਜਿਨ੍ਹਾਂ ਦੀ ਜਾਨ ਗਈ ਹੈ ਪਰ ਇੱਕ ਸੁੱਤੀ ਪ੍ਰਸ਼ਾਸਨ ਨੂੰ ਦਿਹਾਉਂ ਲਈ ਸਾਡਾ ਇੱਕ ਬਹੁਤਾਂ ਛੋਟਾ ਜਿਹਾ ਜੀ ਇਹ ਗੱਲ ਹੈ ਕਿ ਤੁਸੀਂ ਕੱਲ੍ਹ ਇਸ ਸੰਘਰਸ਼ ਕੀਤਾ ਹੈਗਾ ਪ੍ਰਸ਼ਾਸਨ ਨਾਲ ਕੇ ਸਾਫ ਸੁਥਰਾ ਵੀ ਹੈ ਜਿਹੜਾ ਕਰਜਾ ਹੋਇਆ ਸੀਗਾ ਉਹ ਨਜਾਇਜ਼ ਉਹ ਵੀ ਚੁਟਵਾਇਆ ਹੈਗਾ ਤੇ ਇਹ ਦੁਕਾਨਦਾਰਾਂ ਦੀ ਕਿਤੇ ਗਲਤੀ ਨਹੀਂ ਹੈ ਜੀ ਇਹ ਵੀ ਦੇਖੋ ਮਲਟੀ ਫਰਾਉਡ ਜਿਹੜੀ ਐਕਟੀਵਿਟੀ ਹੈ ਜਿਹੜੀ ਹੈ ਕੰਟੀਨਿਊ ਰਹਿਣੀ ਚਾਹੀਦੀ ਹੈ ਅਸੀਂ ਤੇ ਇਹ ਦੇ ਇੱਕ ਤਰੀਕੇ ਨਾਲ ਇਹ ਸਾਰੇ ਜਿਹੜੀ ਚੀਜ਼ ਚਾਰ ਮਿੱਟੀ ਆ ਜੀ ਇਕੱਠਾ ਹੋਣ ਦੀ ਹੈ ਇਹਦਾ ਹੱਲ ਹੋ ਜੇਗਾ ਓਰਿੰਗ ਹੋਣਾ ਕਬੇ ਹੋਏ ਨੇ ਦੋਨੋਂ ਪਾਸਿਓਂ ਹੋਏ ਨੇ ਇਹਦੇ ਵਿੱਚ ਕੋਈ ਦੋਰ ਆਇ ਨਹੀਂ ਲੋਕਾਂ ਨੂੰ ਵੀ ਸੂਚਨਾ ਚਾਹੀਦੀ ਹੈ ਕਿ ਘੱਟੋ-ਘੱਟ ਅਸੀਂ ਰਸਤਾ ਖੁੱਲਾ ਛੱਡੀਏ ਤਾਂ ਕਿ ਜਿਹੜੀ ਟ੍ਰੈਫਿਕ ਆ ਉਹਦੇ ਵਿੱਚ ਕੋਈ ਵਿਘਨ ਨਾ ਪਾਵੇ ਪਰ ਉਹਨੂੰ ਦੇਖਣਾ ਕਿਨੇ ਹੈ ਉਹਨੂੰ ਦੇਖਣਾ ਤਾਂ ਪ੍ਰਸ਼ਾਸਨ ਨਹੀਂ ਹੈ ਨਾ ਜਦੋਂ ਪ੍ਰਸ਼ਾਸਨ ਸੁਟਾ ਪਿਆ ਤਾਂ ਲੋਕਾਂ ਨੇ ਤਾਂ ਕਬਜੇ ਕਰਨੀ ਨੇ ਦੇਖੋ ਕੌਣ ਖਾਲੀ ਥਾਂ ਨੂੰ ਛੱਡਦਾ ਹੈ ਕਈ ਕੱਲ ਸੁਣਿਆ ਗਿਆ ਇਹ ਦੂਸਰਾ ਮਤਾਬਿਕ ਕਿ ਗਰੀਬਾਂ ਦੀਆਂ ਰੇੜੀਆਂ ਤੇ ਸੰਜ ਪੀਲਾ ਪੰਜਾ ਚੱਲਿਆਗਾ ਮਿਹਰਾਂ ਦੇ ਨਹੀਂ ਚੱਲਿਆ ਦੇਖੋ ਉਹ ਪ੍ਰਸ਼ਾਸਨ ਦੇਖ ਰਿਹਾ ਸਾਡੇ ਵੱਲੋਂ ਦਾ ਇਹ ਹੈ ਕਿ ਜਿਹੜਾ ਕਬਜ਼ੇ ਹੋਏਗੇ ਨਹੀਂ ਖਾਲੀ ਥਾਵਾਂ ਤੇ ਟ੍ਰੈਫਿਕ ਰੋਕਣ ਦੇ ਵਿੱਚ ਛੜਚੜਾ ਨਾ ਗਿਆ ਸਾਰੀਆਂ ਖਾਲੀ ਥਾਂ ਚਾਹੀਦੀਆਂ ਉਹ ਚਾਹੇ ਗਰੀਬੀ ਦੀਆਂ ਚਾਹੇ ਅਮੀਰ ਦੀਆਂ ਸਭ ਦੀ ਹੋਣੀ ਚਾਹੀਦੀ ਹੈ ਇਹ ਗਲਤ ਗੱਲ ਹੈ ਜੇ ਕਿਸੇ ਗਰੀਬ ਦੀ ਹੋਈ ਹੈ ਤਾਂ ਕਿਸੇ ਅਮੀਰ ਤੋਂ ਡਰ ਕੇ ਜਾਂ ਉਸ ਤੋਂ ਪੈਸੇ ਲੈ ਕੇ ਜੀ ਉਹ ਛੱਡਿਆ ਉਹ ਬਿਲਕੁਲ ਗਲਤ ਹੈ ਉਸ ਦੇ ਬਰਾਬਰ ਦੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਵੀ ਥਾਂ ਖਾਲੀ ਹੋਣੀ ਚਾਹੀਦੀ ਹੈ ਐਸਾ ਵੀ ਸੜਕ ਦਾ ਕੀ ਨਾਮ ਰੱਖਿਆ ਗਿਆ ਦੇਖੋ ਖੂਲੀ ਸੜਕ ਰੱਖਿਆ ਜੀ ਲੋਕਾਂ ਨੇ ਹੀ ਰੱਖਿਆ ਇਹ ਜਿਨ੍ਹਾਂ ਦੇ ਮਾਮਾ ਦੇ ਬੱਚੇ ਗਏ ਨੇ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਗਏ ਨੇ ਜਾਂ ਜਿਨ੍ਹਾਂ ਪਰਿਵਾਰਾਂ ਦੇ ਜੀ ਗਏ ਨੇ ਉਹ ਹੋਰ ਕੀ ਨਾਮ ਦੇਣਗੇ ਉਹਨਾਂ ਦੇ ਵਿੱਚੋਂ ਵੀ ਹੂਕ ਨੇ ਇਸ ਨੂੰ ਜਿਹੜਾ ਨਾਮ ਦਿੱਤਾ ਉਹ ਖੂਲੀ ਸੜਕ ਦਾ ਨਾਮ ਕੰਟਰੋਲ ਮਾਰਚ ਕੱਢਿਆ ਜਾ ਰਿਹਾ ਹੈ ਉੱਚੀ ਗੜ ਜਿਹੜੀ ਇਹਦੇ ਵਿੱਚ ਇਹ ਹੈ ਮੁਸੱਬਾ ਕਲੋਨੀ ਹੈ ਜੀ ਤੁਹਾਨੂੰ ਪਤਾ ਇੱਥੇ ਅਸੀਂ ਕਈ ਵਾਰੀ ਐਡਮਿਨਸ਼ਨ ਨੂੰ ਪ੍ਰਜੈਕਟਸ਼ਨਾਂ ਦੇ ਦਿੱਤੇ ਆ ਪਰ ਇਹ ਬੰਦੋ ਵੀ ਇੱਥੇ ਸੜਕ ਦੇ ਆਲੇ ਦੁਆਲੇ ਜਿਹੜੀ ਹੈ ਫੁੱਟਪਾਥ ਬਣਾਈ ਜਾਵੇ ਇਹਦੇ ਬਾਰੇ ਐਸ.ਡੀ.ਐਮ ਨੂੰ ਮਿਲੇ ਸੀਗੇ ਉਸ ਸਪੈਰਟੀ ਜੀ ਵੀ ਮਿਲੇ ਸੀ ਐਸ.ਡੀ.ਐਮ ਨੇ ਪੀ.ਡਬਲਯੂ ਵੀ ਐਕਸ਼ਨ ਨੂੰ ਮਾਰਕ ਕੀਤਾ ਸੀ ਵੀ ਇੱਥੇ ਫੁੱਟਪਾਥ ਬਾਰੇ ਇਹਨਾਂ ਦੇ ਵਿਚਾਰ ਸੁਨੇ ਆ ਉਹਨਾਂ ਨੇ ਸੁਣਿਆ ਵੀ ਪੰਤੂ ਕੀਤਾ ਕੁਛ ਫੇ ਜਦੋਂ ਕਹਿੰਦੇ ਜਦੋਂ ਨਵੀਂ ਸੜਕ ਬਣਨਗੀ ਤਾਂ ਅਸੀਂ ਧਿਆਨ ਰੱਖਾਂਗੇ ਪੰਤੂ ਉਹਨਾਂ ਨੇ ਸੜਕ ਬਣ ਗਈ ਕਹਿੰਦੇ ਮੈਂ ਕਹਾਂ ਜੀ ਹੁਣ ਸੜਕ ਬਣ ਰਹੀ ਹੈ ਹੁਣ ਤਾਂ ਇਹਨੂੰ ਬਣਾ ਦਿਓ ਕਹਿੰਦੇ ਕਹਿੰਦੇ ਜੀ ਨਹੀਂ ਇਹ ਕਹਿੰਦੇ ਜਦੋਂ ਸੜਕ ਬਨਜੂਗੀ ਨਾ ਫਿਰ ਬਾਅਦ ਦੇ ਵਿੱਚ ਦੇਖਾਂਗੇ ਮੈਂ ਕਹਾ ਬਾਅਦ ਦੇ ਵਿੱਚ ਕਿਉਂ ਕਹਿੰਦੇ ਨਹੀਂ ਅਸੀਂ ਬਾਅਦ ਦੇ ਵਿੱਚ ਦੇਖਾਂਗੇ ਬਾਅਦ ਦੇ ਵਿੱਚ ਕੋਈ ਨਹੀਂ ਬਣੀ ਲੋਕਾਂ ਨੇ ਸਾਰੀ ਪੁੱਠ ਪਾਤ ਜਿਹੜੀ ਆ ਮਿੱਟੀ ਪਾ ਕੇ ਕੀ ਕੰਸਟਰਕਸ਼ਨ ਕਰਕੇ ਦੱਬੀ ਹੋਈ ਹੈ ਇਹਦੇ ਕੇ ਨਾ ਕੋਈ ਸਾਈਕਲ ਸਾਈਕਲ ਵਾਲੇ ਨੂੰ ਪੈਦਲ ਵਾਲੇ ਨੂੰ ਸਕੂਟਰ ਕੋਈ ਥਾਂ ਨਹੀਂ ਹੈ ਵੀ ਜਿਹੜਾ ਆਰਾਮਨਗਰ ਕਲੋਨੀ ਆਲੇ-ਦਾਲੇ ਬਹੁਤ ਕਲੋਨੀਆਂ ਨੇ ਇਹਦੇ ਵੀ ਨਾਲ ਲੰਘ ਜਾਂ ਜਿਹਦੇ ਕਰਕੇ ਇਹ ਐਕਸੀਡੈਂਟ ਵਾਪਰਦੇ ਨੇ ਕਿਉਂਕਿ ਐਡਮਿਸ਼ਨ ਅਧਿਕਾਰੀ ਕੋਈ ਸੋਨ ਨੂੰ ਤਿਆਰ ਹੀ ਨਹੀਂ ਹੈ ਨਾ ਕੋਈ ਕੰਮ ਕਰਾਉਂ ਸਾਡੇ ਕੋਲੇ ਐਪਲੀਕੇਸ਼ਨਾਂ ਵੀ ਪਈਆਂ ਜਿਹੜੀਆਂ ਐਂਡੀਆ ਨੂੰ ਦਿੱਤੀਆਂ ਆਈਆਂ ਨੇ ਕੋਲ ਸਾਹਿਬ ਜਿਵੇਂ ਲੱਗ ਰਹੇ ਸਿਰੇ ਪਟਿਆਲਾ ਗੇਟ ਦੇ ਰੇੜੀਆਂ ਲੱਗਦੇ ਸੀ ਉਹ ਕੱਲ੍ਹ ਦੇ ਗਰਾਉਂਡ ਨੂੰ ਸ਼ਿਫਟ ਕੀਤੀਆਂ ਨਹੀਂ ਹਨ ਉਹ ਫੁੱਟਪਾਥ ਦੇ ਉੱਪਰ ਖੜੀਆਂ ਨੇ ਕਿਉਂ ਬਹੁਤ ਪ੍ਰਦਰਸ਼ਨ ਕਿਉਂ ਨਹੀਂ ਦੇਖ ਰਹੇ ਹੋ ਗਲਤ ਹੈ ਕਿਉਂਕਿ ਫੁੱਟਪਾਥ ਤਾਂ ਲੋਕਾਂ ਦੇ ਚੱਲਣ ਵਾਸਤੇ ਬਣਾਈ ਗਈ ਹੈ ਛੋੜੇ ਦਿਨ ਪਹਿਲੇ ਪੈਦਲ ਨਹੀਂ ਹੋਇਆ ਇੱਥੇ ਵੀ ਐਕਸੀਡੈਂਟ ਹੋਇਆ ਉਹ ਇਸੇ ਕਰਕੇ ਹੁੰਦੇ ਹਨ ਕਿਉਂਕਿ ਫੁੱਟਪਾਥ ਨਹੀਂ ਹੈ ਇੱਥੇ ਤੁਸੀਂ ਆਲੇ-ਦਾਲੇ ਸਾਰੀ ਸ ਸਾਰਾ ਬਿਨੇ ਤੇ ਐਸਡੀਐਮ ਵੀ ਲੰਘਦੇ ਨੇ ਉਹਦੀ ਘਾਰ ਵੀ ਲੰਘਦੇ ਨੇ ਬੰਦੂ ਕਿਉਂ ਨਹੀਂ ਦੇਖਦੇ ਲੋਕਾਂ ਨੇ ਮਿੱਟੀ ਪਾ ਕੇ ਸੜਕ ਤੱਕ ਦੱਬੀ ਹੋਈ ਹੈ ਜਗਾ ਕਿਉਂਕਿ ਜਦੋਂ ਕਿ ਜਿਹੜੀ ਫੁੱਟਪਾਥ ਹੋਵੇ ਤਾਂ ਪਾਣੀ ਜਿਹੜਾ ਨਾਲੀ ਚ ਜਾਣਾ ਚਾਹੀਦਾ ਪਰ ਤੂੰ ਪਾਣੀ ਜਿਹੜਾ ਲੋਕਾਂ ਨੇ ਸੜਕ ਦੇ ਉੱਤੇ ਢੋਲੇ ਲਾਗੇ ਸੜਕ ਵੀ ਜਲਦੀ ਟੁੱਟ ਜਾ ਉਹਦੀ ਕਰਕੇ ਇਹ ਜਿਹੜੇ ਐਕਸੀਡੈਂਟ ਦਾ ਮੇਨ ਕਾਰਨ ਹੈ ਵੀ ਤਾਂ ਫੁੱਟਪਾਥ ਬਣਨੀ ਚਾਹੀਦੀ ਹੈ ਜਿੱਤੇ ਕਿ ਲੋਕਾਂ ਨੂੰ ਚਿਤਾਇਆ ਜਾਵੇ ਉਹਦਾ ਐਡਵਿਜ਼ਨ ਚ ਚਿਤਾਇਆ ਜਾਵੇ ਵੀ ਤਾਂ ਫੁੱਟਪਾਥ ਜ਼ਰੂਰੀ ਹੈ ਬਣਾਓ ਕੁਈ ਰੋਡ ਤੇ ਵੀ ਪੱਕੀ ਫੁੱਟਪਾਥ ਬਣੀ ਹੋਈ ਆ ਇੱਥੇ ਹੀ ਬੜੀ ਸੜਕ ਬੰਦਦੀ ਆ ਫੁੱਟਪਾਥ ਬਹੁਤ ਜ਼ਰੂਰੀ ਆ ਤਾਂ ਕਿ ਪੈਦਲ ਸਵਾਰ ਸਾਈਕਲ ਸਵਾਰ ਜਿਹੜਾ ਹੈਗਾ ਰਾਮ ਨਾਲ ਉੱਥੇ ਗੁਜ਼ਰ ਸਕੇ ਬੰਦੂ ਹੈ ਨਹੀਂ ਅੱਡਾ ਟ੍ਰੈਫਿਕ ਬਹੁਤ ਜ਼ਿਆਦਾ ਦਿਨੋ ਦਿਨ ਵੱਧਦਾ ਜਾ ਰਿਹਾ ਬੰਦੂ ਕੋਈ ਸੋਲੋ ਨੂੰ ਤਿਆਰ ਨਹੀਂ ਆ ਰੱਖਿਆ ਗਿਆ ਇਹਦਾ ਮੁੱਖ ਕਾਰਨ ਕੀ ਹੈ ਵਿੱਚ ਜ਼ਿਆਦਾ ਤਰ੍ਹਾਂ ਦੀ ਸੜਕ ਹੈ ਜਿਹੜੀ ਆਵਾਜਾਈ ਦੇ ਜਿਹੜੇ ਕੁਝ ਜਾਹਰਾ ਹੋ ਗਏ ਨਾ ਜਾਇਜ਼ ਕਾਫਲੇ ਨੇ ਜਿਹੜੀਆਂ ਰੇਡਾਂ ਵਗੈਰਾ ਚਾਹੁੰਦੇ ਉਹ ਬਹੁਤ ਜ਼ਿਆਦਾ ਹੋ ਗਿਆ ਪ੍ਰਸ਼ਾਸਨ ਇਸ ਵੱਲੋਂ ਧਿਆਨ ਦੇ ਰਿਹਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਰੋਡ ਦੇ ਉੱਤੇ ਟ੍ਰੈਫਿਕ ਨੂੰ ਕਿਸੇ ਨਾ ਕਿਸੇ ਪਾਸੇ ਦੂਗਾ ਇੱਕ ਜਗ੍ਹਾ ਤੇ ਡਿਵਰਟ ਕਰਨਾ ਚਾਹੀਦਾ ਰੋਗ ਦੇ ਤੌਰ ਤੋਂ ਕਾਫਲੇ ਜਾਇਜ਼ ਕੁਰਦੀ ਕਾਰਨ ਤੇ ਆਮ ਤੌਰ ਦੇ ਉੱਤੇ ਜਿਹੜੀਆਂ ਰੇਡੀਆਂ ਨਹੀਂ ਜਾਂ ਹੋਰ ਨਾਜਾਇਜ਼ ਕਾਫਲੇ ਇਹਨਾਂ ਨੂੰ ਸਖਤੀ ਨਾਲ ਰੋਕਿਆ ਜਾਵੇ ਤਾਂ ਕਿ ਕੀਮਤੀ ਜਾਨਾਂ ਦਾ ਮਤਵਾ ਪੁੱਛਦੇ ਨੇ ਨਹੀਂ ਜਿਹੜੇ ਅਵਾਰਾ ਪਸ਼ੂ ਫਿਰਦੇ ਨੇ ਉਹਨਾਂ ਦਾ ਵੀ ਪ੍ਰਸ਼ਾਸਨ ਨੂੰ ਇੰਤਜ਼ਾਮ ਕਰਨਾ ਚਾਹੀਦਾ ਉਹ ਵੀ ਬਹੁਤ ਹੀ ਦੇਸ਼ ਕੀਮਤੀ ਜਾਨਾਂ ਲਈ ਬਹੁਤ ਖਤਰਨਾਕ ਕਈ ਵਿਭਾਗਾਂ ਦੀਆਂ ਗੱਡੀਆਂ ਇਸ ਰੋਡ ਦੇ ਉੱਪਰੋਂ ਲੰਘਦੀਆਂ ਨੇ ਵੀ ਕੀ ਉਹਨਾਂ ਦੀ ਨਜ਼ਰ ਨਹੀਂ ਪੈਂਦੀ ਜੀ ਇਸ ਚੀਜ਼ ਤੇ ਨਹੀਂ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਤਾਂ ਸਿਰਫ ਕੀ ਆ ਆਪਣੀ ਤਨਖਾਹ ਤੱਕ ਹੀ ਮਤਲਬ ਰੱਖਦੇ ਨੇ ਉਹਨਾਂ ਨੂੰ ਆਮ ਲੋਕਾਂ ਨਾਲ ਕੁਝ ਨਹੀਂ ਹੈਗਾ ਕੋਈ ਮਰੇ ਕੋਈ ਕੁਝ ਵੀ ਹੋਵੇ ਉਹ ਤਾਂ ਆਪਣਾ ਦੇਖਦੇ ਨੇ ਵੀ ਅਸੀਂ ਗੱਡੀ ਜਾ ਰਹਿਆਂ ਹੂਟਰ ਪਿਆਉਂਦੇ ਟਾਂ ਟਾਂ ਕਰਦੇ ਲੰਘ ਜਾਂਦੇ ਨੇ ਜਦ ਕੀ ਉਹਨਾਂ ਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਇਹਨਾਂ ਦਾ ਨਜਾਇਜ਼ ਕੱਪ ਜਾਂਦਾ ਜਾਂ ਜੋ ਵੀ ਰਿਪੋਰਟ ਮੰਟਰਨਲ ਕਮੇਟੀ ਹੈ ਮਸਪਲ ਕਮੇਟੀ ਵਾਲੇ ਖੁਦ ਹੀ ਸਾਡੇ ਜਿਹੜੇ ਅਧਿਕਾਰੀ ਨੇ ਜਾਂ ਕੁਝ ਹੋਰ ਲੋਕ ਵੀ ਨੇ ਉਹ ਰੇੜੀ ਵਾਲਾ ਤੋਂ ਪੈਸੇ ਵਗੈਰਾ ਲੈ ਕੇ ਅਨਧਿਕਾਰ ਤੌਰ ਤੇ ਰੇੜੀਆਂ ਰਵਾਇਆ ਜਾਂਦੇ ਨੇ ਅਸੀਂ ਪ੍ਰਸ਼ਾਸਨ ਤੋਂ ਉਹ ਜੋ ਮੰਗ ਕਰਦੇ ਹਾਂ ਕਿ ਰੇੜੀਆਂ ਲਈ ਇੱਕ ਪ੍ਰੋਪਰ ਜਗ੍ਹਾ ਦਿੱਤੋ ਉਹ ਦੇਖ ਸਾਹਿਬ ਇੱਕ ਚੀਜ਼ ਹੋਰ ਦੇਖੀ ਗਈ ਹੈ ਜੀ ਮੈਂ ਪਟਿਆਲਾ ਗੇਟ ਤੋਂ ਰੇੜੀਆਂ ਚਕਾਵੇ ਕਾਲਜ ਗਰਾਊਂਡ ਦੇ ਵਿੱਚ ਸ਼ਿਫਟ ਕਰਾਈਆਂ ਗਈਆਂ ਸੀਗੀਆਂ ਉਹਨਾਂ ਨੇ ਫੁੱਟਪਾਥ ਦੇ ਉੱਪਰ ਹੀ ਲਗਾ ਲਈਆਂ ਉਹ ਬਹੁਤ ਵੱਡਾ ਨੁਕਸਾਨ ਦੇ ਹੈ ਅਸੀਂ ਤਾਂ ਕਈ ਵਾਰੀ ਪਹਿਲਾਂ ਵੀ ਨਗਰ ਕਾਉਂਸਲ ਚ ਵੀ ਕਹਿ ਚੁੱਕੇ ਹਾਂ ਹੁਣ ਵੀ ਅਸੀਂ ਮੀਟਿੰਗ ਦੇ ਵਿੱਚ ਮੁੱਦਾ ਠਾਇਆ ਅਸੀਂ ਪ੍ਰਸ਼ਾਸਨ ਤੋਂ ਡੀਸੀਈ ਮੈਡਮ ਤੋਂ ਤੇ ਐਸਡੀਐਮ ਮੈਡਮ ਤੋਂ ਬੇਨਤੀ ਕਰਦੇ ਹਾਂ ਕਿ ਜਿਹੜੀ ਉੱਥੇ ਕਾਲਜ ਗਰਾਊਂਡ ਦੇ ਲੱਗਦੇ ਰੇੜੀਆਂ ਨੇ ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਜਿਹੜਾ ਪਾਰਕ ਦੀ ਕੋਖੇ ਦੇ ਨੇੜੇ ਜਗ੍ਹਾ ਖਾਲੀ ਪਈ ਹੈ ਉਥੇ ਸ਼ਿਫਟ ਕਰਿਆਂ ਜਾਣ ਤਾਂ ਕਿ ਉਹਨਾਂ ਦਾ ਰੋਜਗਾਰਤਾ ਵੀ ਕੋਈ ਇਫੈਕਟ ਨਾ ਪਵੇ ਤੇ ਲੋਕਾਂ ਦੀ ਵੀ ਜਾਨ ਮਾਲ ਦੀ ਰੱਖੀ ਹੋ ਸਕੇ ਮੈਮ ਜਿਹੜਾ ਕੈਨਲ ਮਾਰਚ ਕੱਟੇ ਜਾ ਰਿਹਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ ਕਿ ਅੱਗੇ ਪਾਏ ਨੇ ਤੇ ਹੋਰ ਸੁਧਾਰ ਕਰਕੇ ਕਿਵੇਂ ਅੱਗੇ ਚੱਲਣਾ ਹੈ ਇਹਦੇ ਵੀ ਸਹਿਯੋਗ ਕਰਨਾ ਸਭ ਨੇ ਇਹ ਕਾ ਜਿਹੜੀਆਂ ਆਦਰ ਮੋਮਬਤੀਆਂ ਨੇ ਇਹ ਲਾ ਕੇ ਅਸੀਂ ਇਸੇ ਤਰੀਕੇ ਨਾਲ ਲੈ ਕੇ ਚੱਲਣਾ ਸਭ ਤੋਂ ਮੂਰੇ ਪ੍ਰਸ਼ਾਸਨ ਵੱਲੋਂ ਕੱਲ ਕੱਢੇ ਗਏ ਜੀ ਸਮਾਂ ਚ ਕਾਇਆ ਗਿਆ ਟ੍ਰੈਫਿਕ ਦੀ ਸਮੱਸਿਆ ਹੱਲ ਕੀਤੀ ਗਈ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਬੈਂਗਰ ਤੋਂ ਪਿੱਛੇ ਖੰਨਾਪੁਰੀ ਹੈ ਜੀ ਉਹ ਤਾਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੈਂਡਲ ਮਾਰਚ ਰੱਖਿਆ ਹੋਇਆ ਨਾਲ ਦੀ ਨਾਲ ਇਹਨਾਂ ਨੇ ਥੋੜੇ ਥੋੜੇ ਜਿਹੇ ਥੋੜੇ ਨੇ ਬੋਰਡ ਬੂੜੀਏ ਪਰਾਂ ਖੜਾਏ ਨੇ ਲੇਕਿਨ ਆਇਆ ਨਹੀਂ ਮੇਰਾ ਤਾਂ ਹੁਣ ਬੱਚਾ ਮੁੜਦਾ ਨਹੀਂ ਮੇਰਾ ਇਕੱਲਾ ਇਕੱਲਾ ਬੇਟਾ ਸੀ ਅਸੀਂ ਚਾਹੁੰਦੇ ਹਾਂ ਚਲੋ ਕੱਲ ਨੂੰ ਕਿਸੇ ਹੋਰ ਦਾ ਨਾ ਜਾਵੇ ਵੀ ਜਿੱਥੇ ਜਿੱਥੇ ਜ਼ਿਆਦਾ ਟ੍ਰੈਫਿਕ ਹੈ ਉੱਥੇ ਐਟ ਲੀਸਟ ਇਹ ਬਤੀਆਂ ਦਾ ਲਗਾ ਸਕਦੇ ਨੇ ਫੀਡ ਬ੍ਰੇਕਰ ਤਾਂ ਬਣਾ ਹੀ ਸਕਦੇ ਨੇ ਹੋਰ ਤਾਂ ਸਾਡੀ ਕੋਈ ਡਿਮਾਂਡ ਹੈ ਹੀ ਨਹੀਂ